ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ ਯੂਟਿਊਬ ਵਾਲਿਓ, ਮੇਰੇ ਉਹ ਸੱਜਣੋ ਮਿੱਤਰੋ, ਕੀ ਹਾਲ ਜੇ? ਤੁਹਾਨੂੰ ਅੱਜ ਦਿਖਾਉਣੇ ਕੋਈ ਚੀਜ਼ ਤੇ ਮੇਰੇ ਭਰਾ ਦੱਸਿਓ ਕੀ ਹੈ। ਦੱਸਣਾ ਕੀ ਕੀ ਹੈ, ਮੈਂ ਦੱਸ ਦਿੰਨਾ। ਆਪਾਂ ਮੋਰਾਂ ਦੇ ਆਂਡੇ ਲਿਆਂਤੇ ਤੇ ਉਹਨਾਂ ਚੋਂ ਨਿਕਲ ਆਏ ਬੱਚੇ, ਤੇ ਬਾਕੀ ਤੁਹਾਨੂੰ ਮੈਂ ਦਿਖਾਉਣਾ ਹੁਣ। ਬਾਬਾ ਰੱਖੇ ਸੁੱਖ। ਉਹ ਨਿਕਲ ਆਏ ਜੇ ਸਾਲੇ, ਦੂਜੇ ਆਂਡਿਆਂ ਚੋਂ ਨਹੀਂ ਨਿਕਲੇ।
ਤਿੜਕੇ ਜਿਹੇ ਵੀ ਆ ਮਾੜੇ ਮੋਟੇ।
ਦੇਖੇ ਤੜਕੇ ਆ।
ਇੱਕ ਤਿੜਕਿਆ ਮਾੜਾ ਜਿਹਾ।
ਉੱਠ ਪੈਂਦੀ ਯਾਰ ਆਂਡਿਆਂ ਤੋਂ, ਨਿਕਲ ਆਉਣੇ ਆ ਤੇ ਬਹਿੰਦੀ ਨਹੀਂ ਸਾਲੀ।
ਜਾਂ ਦੂਜਿਆਂ ਕਰਕੇ ਉੱਠ ਪੈਂਦੀ ਜ਼ਿਆਦਾ।
ਇਹਨਾਂ ਦਾ ਕਰਕੇ ਉੱਠ ਪੈਂਦੀ ਹੈ ਨਾ, ਬਹੂਗੀ ਤੇ ਫੇਰ ਨਿਕਲ ਆਉਣੇ ਆ। ਪਰ ਇੰਨੇ ਐਡਵਾਂਸ ਨਹੀਂ ਨਿਕਲਦੇ ਹੁੰਦੇ ਯਾਰ। ਅਸੀਂ ਛੱਡ ਕੇ ਆਈਏ ਅਸੀਂ? ਕੋਈ ਨਹੀਂ, ਕੋਈ ਨਹੀਂ, ਛੱਡ ਆਉਣੇ।
ਨਹੀਂ।
ਚਲੋ ਆਓ ਖਿੱਚੋ ਫੋਟੋ, ਆ ਜਾਓ। ਆ ਖਿੱਚਦੇ ਨਿੱਕਿਆ ਫੋਟੋ ਜੀ।
ਵਾਹਵਾ ਸਿੰਗਰਾਂ ਨੂੰ ਮਿਲੇ।
ਹੈਂ,
ਫੋਟੋਆਂ ਡਿਆ ਹੁਣ ਸਾਰਿਆਂ ਨੇ ਫੋਟੋਆਂ ਹੋਣਾ ਕਰਾਈਆਂ।
ਸਿੰਗਰਾਂ ਨੂੰ ਮਿਲੇ ਆ? ਆ ਜਾ ਤੂੰ।
ਜੋ ਪ੍ਰੇਮ ਢਿੱਲੋਂ, ਜੋ ਮੂਸੇ ਵਾਲਾ।
ਕੱਲੇ ਕੱਲਾ। ਓਕੇ, ਫਿਰ ਡੋਲਾ ਕਰ ਰਹੇ ਵਿੱਚ ਇੱਧਰ ਹੈ।
ਵੀਡੀਓ।
ਵੀਡੀਓ ਬਣਾਉਣੀ ਹੈ?
ਵੀਡੀਓ ਹੁੰਦਾ।
ਮਾਨ ਖਲੋਇਆ, ਵੀਡੀਓ ਬਣਾ ਲਓ, ਮਾਮੂ ਤੋਂ ਚੱਲ ਜਾ।
ਬਾਬਾ ਫੜੀ ਇਹਨੂੰ ਓਏ, ਆ ਜਾ ਓਏ।
ਜਾ ਇੱਧਰ। ਅੱਛਾ, ਵੀਡੀਓ ਬਣਾਉਣੀ ਹੈ। ਉਹ ਉਹਦੇ 'ਚ ਵੀ ਬੰਦ ਹੈ ਵੀਡੀਓ ਤੇਰੀ। ਉਹ ਬਲੌਕ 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 ਬਲੌਕ, ਠੀਕ ਹੈ। ਹਾਂ, ਉਹਦੇ 'ਚ ਵੀ ਬਣ ਗਈ ਤੇਰੀ ਆ। ਠੀਕ ਹੈ, ਓਕੇ। ਆ ਜਾ, ਤੂੰ ਹੀ ਆ ਜਾ। ਠੀਕ ਹੈ, ਓਕੇ ਓਕੇ। ਤੈਨੂੰ ਨਹੀਂ ਸੁਣਦਾ, ਬੋਲਦਾ ਨਹੀਂ।
ਓਕੇ। ਸਾਨੂੰ ਟ੍ਰਾਂਸਲੇਟਿੰਗ ਕਰਨੀ ਪੈਂਦੀ ਹੈ ਵੀ ਤੂੰ ਬੋਲਦਾ ਕਿਉਂ ਨਹੀਂ, ਸਮਝ ਲੈਣਾ। ਹੁਣ ਕੀ ਲਿਖਿਆ ਇਹਨੂੰ ਪੁੱਛ ਵੀ ਤੂੰ ਬੋਲਦਾ ਬੋਲਦਾ ਸੀ ਪਹਿਲੋਂ, ਫਿਰ ਬੋਲਣੋਂ ਕਿੱਦਾਂ ਹਟ ਗਿਆ ਇਹਨੂੰ ਪੁੱਛ।
ਮੈਂ ਤਾਂ ਪਹਿਲਾਂ ਬੋਲਦਾ।
ਆ ਫੜੀ ਬਣਾਈ। ਕਿੱਥੇ ਚੱਲਿਆ? ਤੇ ਮੂੰਹ ਕੀ ਪਾਈ? ਕਿੱਥੇ ਦੂਰ ਹੈ ਗੱਡੀ ਤੇ ਛੱਡ ਆਈਏ? ਹੈਂ, ਚੱਲ ਓਕੇ ਓਕੇ ਠੀਕ ਹੈ। ਚੱਲ ਦੱਸ ਹੁਣ ਮੈਨੂੰ, ਕਿਹੜੇ ਕਿਹੜੇ ਬੱਚੇ ਆ ਤੇਰੀ ਕਲਾਸ 'ਚ?
ਐਡੇ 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 ਹੋਣੇ।
ਨਿੱਕੇ ਨਿੱਕੇ ਆ, ਤੇਰੇ ਤੋਂ ਛੋਟੇ ਆ?
ਹਾਂ।
ਕਿੰਨਵੀਂ 'ਚ ਪੜ੍ਹਦਾ? ਚੱਲ ਸਾਰਿਆਂ ਨੂੰ ਦੱਸ ਕਿੰਨਵੀਂ 'ਚ ਪੜ੍ਹਦਾ?
ਫਸਟ।
ਉਹ ਫਸਟ 'ਚ, ਸਾਡਾ ਬੋਤਾ ਜੇ ਫਸਟ 'ਚ। ਤੇ ਤੇ ਕਦੋਂ ਕਲਾਸਾਂ ਛੱਡਣੀਆਂ ਸਾਰੀਆਂ, ਗਾਂਹ ਕਦੋਂ ਜਾਣਾ ਅਗਲੀ ਕਲਾਸ 'ਚ?
ਚੱਲ ਜੂ।
ਕਦੋਂ?
ਚੱਲ ਜੂ।
ਤੇ ਜੇ ਪੜ੍ਹੇਗਾ ਤੇ ਫੇਰ ਹੀ ਜਾਏਗਾ। ਕਦੋਂ ਪੜ੍ਹੇਗਾ?
ਪੜ੍ਹਦਾ ਆਂ।
ਹੈਂ?
ਪੜ੍ਹਦਾ।
ਪੜ੍ਹਾਈ ਨਹੀਂ ਕਰਦਾ, ਜਿੰਨੀ ਤੈਨੂੰ ਚਾਹੀਦੀ ਉਨੀ ਪੜ੍ਹਾਈ ਨਹੀਂ ਕਰਦਾ। ਹੁਣ ਤੇ ਹੁਣ ਤੇ ਮਿਹਨਤ ਵੀ ਨਹੀਂ ਕਰਦਾ ਕੋਈ, ਤੇ ਪੜ੍ਹ ਹੀ ਲਿਆ ਕਰ। ਚੱਲ ਪਹਿਲੋਂ ਤੇ ਮਿਹਨਤ ਮੁਹਨਤ ਲਾ ਲੈਣਾ ਮਾੜੀ ਮੋਟੀ, ਹੁਣ ਤੇ ਫਰੀ ਆ ਤੇ ਪੜ੍ਹਾਈ ਤੇ ਕਰ ਲਿਆ ਕਰ। ਪੜ੍ਹਾਈ ਵੀ ਨਹੀਂ ਹੁੰਦੀ ਤੇਰੇ ਤੋਂ, ਦੱਸਦਾ ਨਹੀਂ।
ਕਰਤੇ ਲੈਣਾ ਜਾਣਾ ਤੇ ਹੈ ਉਧਰ।
ਹੈਂ?
ਉਹ ਉਹ ਆ ਗਈ, ਉਹ ਜਾਣਾ।
ਉਹ ਉਹ ਨਹੀਂ ਆ ਗਈ, ਤੂੰ ਇੱਧਰ ਮੇਰੇ ਨਾਲ ਗੱਲ ਕਰ, ਤੂੰ ਦੱਸਦਾ ਨਹੀਂ।
ਜਾਣਾ।
ਚੱਲੀਏ ਭੱਜਣ, ਮੈਂ ਲਾ ਕੇ ਆਉਣੀ ਦੌੜ ਤੇ ਲੱਗ ਗਿਆ ਜਾ, ਲੱਗ ਗਿਆ ਜਾ। ਹੋਰ ਕੀ ਕੀਤਾ ਈ ਅੱਜ? ਕੰਮ ਕਿਹੜਾ ਕੀਤਾ ਈ ਕੋਈ?
ਕੁਛ ਨੀ।
ਸਾਰੀ ਦਿਹਾੜੀ ਸਾਈਕਲ ਹੀ ਸਾਈਕਲ ਹੀ ਭਜਾਉਂਦਾ ਰਹਿਣਾ ਸਾਰੀ ਦਿਹਾੜੀ।
ਸਾਰੀ ਦੇਰ ਸਾਈਕਲ ਭਜਾਉਣਾ ਰਹਿੰਦਾ, ਪੜ੍ਹ ਕੇ ਆਉਣਾ।
ਪੜ੍ਹ ਕੇ ਕੀ ਆਇਆ? ਲੱਗ ਗਿਆ।
ਜਿਹੜੇ ਟੈਸਟ ਹੋਣੇ ਸਵੇਰੇ।
ਕਾਹਦਾ ਟੈਸਟ ਹੋਣਾ?
ਹੋਣੇ ਆ ਵਾ।
ਕਾਹਦੇ?
ਉਹਦਾ ਥੋੜਾ ਪਤਾ।
ਤੂੰ ਤੂੰ ਤੇਰੀ ਕਲਾਸ 'ਚ ਸਾਰੇ ਐਡੇ ਐਡੇ ਆ ਤੇ ਤੂੰ ਉਹਨਾਂ 'ਚ ਖੋਤਾ ਖੋਤਾ ਕਿ ਊਠ? ਊਠ ਸਭ ਤੋਂ ਵੱਡਾ, ਵੱਡਾ ਨਾ ਸਭ ਤੋਂ ਤੂੰ। ਲੱਗ ਇੱਧਰ ਲਿਆ, ਹੁਣ ਮੈਂ ਤੇਰੀ ਬਣਾਉਣਾ ਵੀਡੀਓ। ਚੱਲ ਗਏ। ਤੈਨੂੰ ਤੈਨੂੰ ਓਦਾਂ ਇੱਕ ਗੱਲ ਹੈਗੀ ਜੱਪ,
ਹਾਂ।
ਤੈਨੂੰ ਕੋਈ ਗੱਲ ਦਾ ਫਿਕਰ ਨਹੀਂ ਹੈਗਾ।
ਹੂੰ।
ਲਾਗੇ ਆ ਜਾ। ਤੈਨੂੰ ਫਿਕਰ ਹੈਗਾ ਕਿ ਗੱਲ ਦਾ? ਕਿਸੇ ਗੱਲ ਦਾ ਫਿਕਰ ਨਹੀਂ ਨਾ। ਆ ਹੁਣ ਕਿੰਨੇ ਪੈਸੇ ਲੱਗਣ ਦੇ ਆਪਣੇ ਜਿਮ ਦੇ ਉੱਤੇ?
ਹੂੰ।
ਲੱਗਣ ਦੇ?
ਲੱਗਣ ਦੇ।
ਕਿੱਥੋਂ ਆਉਣੇ ਆ?
ਕਿੱਥੋਂ ਆਉਣੇ ਦੱਸ ਮੈਨੂੰ। ਤੈਨੂੰ ਤੈਨੂੰ ਲਿਆ ਮੈਨੂੰ ਪੈਸੇ ਪੋਹਾ ਦੇ ਕੋਈ ਲਾਈਏ ਇਹਦੇ ਉੱਤੇ। ਆ ਹੁਣ ਤੇਰੇ ਵਾਸਤੇ ਬਣਾਉਂਦੇ ਆ ਜਿੰਮ, ਵੱਡਾ ਹੋ ਕੇ ਤੂੰ ਵੀ ਖੇਡਿਆ ਕਰਨੀ ਕਬੱਡੀ।
ਪਏ ਹੈਗੇ ਨਹੀਂ ਆ ਤੇ।
ਕਿਉਂ ਹੈਗੇ ਕਿਉਂ ਨਹੀਂ? ਲਿਆ ਦੇ ਮੈਨੂੰ ਪੈਸੇ ਤੇ ਫਿਰ ਆਪਾਂ ਬਣਾਈ ਹੁਣ। ਆ ਹੁਣ ਜਿਹੜਾ ਕੰਮ ਛੋਇਆ ਵਾ ਤੇ ਇਹ ਹੁਣ ਬਣਾਉਣਾ ਤੇ ਪੈਣਾ ਹੀ ਆ। ਮੁੰਡੇ ਆਉਣ ਆਉਣ ਲੱਗ ਪੈਣੇ ਮੁੜ ਕੇ। ਇੱਥੇ ਨਿੱਕੇ ਨਿੱਕੇ ਮੁੰਡੇ ਵੀ ਸੱਦਿਆ ਕਰਨੇ ਆਪੇ ਵੀ ਇੱਥੇ ਮਿਹਨਤ ਲਾਉਣ ਆਇਆ ਕਰੋ ਸਾਡੇ ਘਰ। ਤੇ ਅਸੀਂ ਦੂਜਾ ਮਰਾ ਜਿੰਮ ਬਣਾ ਲਿਆ ਵਾ, ਪੂਰਾ ਵਧੀਆ ਜਿੰਮ ਬਣਾ ਲੈਣਾ ਆਪਾਂ, ਠੀਕ ਹੈ। ਘੁਲਣ ਵਾਲਾ ਵੀ ਬਣਾਵਾਂਗੇ ਵਿੱਚ, ਉਧਰਲੇ ਬੰਨੇ ਖਾੜਾ ਬਣਾ ਦਾਂਗੇ, ਉਧਰ ਉਹ ਥਾਂ ਗਾੜੀ ਉਧਰ, ਉੱਥੇ ਖਾੜਾ ਮਿੱਟੀ ਮੁੱਟੀ ਸੁੱਟ ਕੇ ਪੂਰਾ ਵਧੀਆ ਖਾੜਾ ਬਣਾ ਦਾਂਗੇ। ਤੇ ਆਹ ਜਿੰਮ ਹੋਏ ਨਾ ਪੂਰਾ ਵੱਡਾ। ਤੇ ਮੁੜ ਕੇ ਮੰਨ ਕੇ ਜਿਹੜਾ ਪਲੇਅਰ ਆ ਕਬੱਡੀ ਵਾਲਾ, ਉਹਨੂੰ ਕਬੱਡੀ ਵਾਲੇ ਨੂੰ ਚਾਹੀਦਾ ਵੀ ਘੁਲਣਾ ਵੀ, ਧੌਣ ਧਾਣ ਖਿੱਚਣੀ ਜਦੋਂ ਉੱਤੋਂ ਹਨਾ, ਉਹਦੇ ਨਾਲ ਧੌਣ 'ਚ ਜਾਨ ਆਉਂਦੀ ਜ਼ਿਆਦੀ। ਤੇ ਬਾਕੀ ਪੂਰਾ ਵਧੀਆ ਹੋਏ ਨਾ ਕੰਮ। ਬਾਕੀ ਬਾਬਾ ਮਿਹਰ ਕਰੇ ਤੇ ਬਾਬਾ ਮਿਹਰ ਕਰੇ ਪੂਰਾ ਵਧੀਆ ਬਣ ਜਾਣਾ ਸੱਚੇ ਪਾਤਸ਼ਾਹ। ਤੇ ਬਾਕੀ ਚਲੋ ਜਦੋਂ ਹੌਲੀ ਹੌਲੀ ਸੱਤ ਪਏ ਨਹੀਂ ਥੋੜੇ ਕੁ ਦਿਨਾਂ ਤੱਕ ਹੁਣ ਬਾਬਾ ਸੁੱਖ ਰੱਖੇ ਸਾਰਾ ਕੁਝ। ਬਾਕੀ ਸਾਡੇ ਵਰਗੇ ਭੈਣ ਭਰਾਵਾਂ ਦੀਆਂ ਦੁਆਵਾਂ ਦੇ ਨਾਲ। ਤੇ ਜੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਬਾਕੀ ਚਲੋ ਬਾਬਾ ਮਿਹਰ ਕਰੇ ਤੇ ਹੁਣ ਚੱਲੀਏ ਆਪਾਂ ਦੌੜ ਲਾਉਣ। ਤੇ ਜਿੰਮ ਫਿਰ ਭਲਵਾਨ ਜੀ ਤੁਸੀਂ ਬਣਾਉਂਦੇ ਜੇ? ਹੈਂ ਕੀ ਨਹੀਂ ਤੁਸੀਂ ਕੀ ਹੁੰਦਾ ਤੁਸੀਂ?
ਤੁਸੀਂ ਬਣਾਉਂਦੇ ਆ, ਤੁਸੀਂ ਬਣਾਉਂਦੇ ਜੀ। ਤੁਸੀਂ
ਨਹੀਂ ਤੂੰ ਨਹੀਂ ਬਣਾਉਂਦਿਆ ਤੇ ਕਿੱਥੋਂ ਪੈਸੇ ਤੂੰ ਲਾਉਂਦਿਆ ਸਾਰੇ ਪੈਸੇ?
ਨਹੀਂ, ਤੁਸੀਂ ਲਾਉਂਦੇ ਜੇ।
ਆ ਜਵਾਨੋ ਬਣ ਚੱਲਿਆ ਜਿੰਮ ਤੇ ਬਾਬਾ ਸੁੱਖ ਰੱਖੇ। ਮੁੜ ਕੇ ਆਪਾਂ ਫਿਰ ਲਾਗੇ ਲਾਗੇ ਉਧਰਲੇ ਬੰਨੇ ਬਣਾਵਾਂਗੇ ਖਾੜਾ, ਉਹ ਅਗਲੇ ਬੰਨੇ ਹੈਗਾ ਥਾਂ। ਤੇ ਮੁੜ ਕੇ ਮੁੰਡੇ ਮੰਡੇ ਜਿਹੜੇ ਲਾਗੇ ਦੇ ਹੋਣਗੇ ਉਹਨਾਂ ਨੂੰ ਸੱਦਿਆ ਕਰਾਂਗੇ। ਤੇ ਬਾਕੀ ਬਾਬਾ ਸੁੱਖ ਰੱਖੇ, ਚਲੋ ਏਦਾਂ ਹੀ ਸਾਰਿਆਂ ਦੇ ਸੰਯੋਗ ਦੇ ਨਾਲ ਬਾਕੀ ਮਿਹਰ ਕਰੇ ਵਾਹਿਗੁਰੂ, ਬਣ ਜਾਣਾ ਹੌਲੀ ਹੌਲੀ। ਬਾਕੀ ਹਾਲ ਵਧੀਆ ਖੁੱਲਾ ਬਣ ਗਿਆ, ਵੱਡਾ ਹਾਲ ਬਣ ਗਿਆ ਤੇ ਇਹਦੇ 'ਚ ਹੌਲੀ ਹੌਲੀ ਲਿਆ ਕੇ ਮਸ਼ੀਨਾਂ ਮਸ਼ੂਨਾਂ ਰੱਖ ਦਾਂਗੇ। ਤੇ ਬਾਕੀ ਮਹਾਰਾਜ ਮਿਹਰ ਕਰੇ, ਲਾਗੇ ਲਾਗੇ ਜਿੰਨੇ ਵੀ ਤਿੰਨ ਚਾਰ ਪਿੰਡ ਹੈਗੇ ਆ ਆਪਣੇ ਲਾਗੇ ਲਾਗੇ, ਇੱਥੋਂ ਆ ਜਾਇਆ ਕਰਨਗੇ ਮੁੰਡੇ ਤੇ ਫਿਰ ਇੱਥੇ ਪ੍ਰੈਕਟਿਸ ਕਰਾ ਦਿਆ ਕਰਾਂਗੇ। ਤੇ ਨਾਲੇ ਖਾੜਾ ਵੀ ਬਣਾਵਾਂਗੇ ਘੁਲਣ ਵਾਲਾ ਵੀ ਤੇ ਕਬੱਡੀ ਵਾਲਾ ਵੀ ਥਾਂ ਛੱਡਾਂਗੇ। ਹਾਂਜੀ ਹਾਂਜੀ, ਹੋਰ ਮੇਰੇ ਭਰਾ ਠੀਕ ਠਾਕ ਸਾਰੇ ਜਾਣੇ? ਅੱਜ ਮੈਚ ਹੈਗਾ ਸੀ ਜੌੜੇ ਤੇ, ਅੱਜ ਮੈਚ ਕੈਂਸਲ ਹੋ ਗਿਆ ਮੀਂਹ ਦਾ ਕਾਰਨ, ਮੀਂਹ ਪੈ ਗਿਆ ਵਾਵਾ, ਉਹਦੇ ਕਰਕੇ ਕੈਂਸਲ ਹੋ ਗਿਆ ਮੈਚ। ਹੁਣ ਕੱਲ ਨੂੰ ਆ ਮੈਚ।
ਤੇ ਕੱਲ ਨੂੰ ਮੈਚ ਹੈ ਜਿਹੜਾ ਉਹ ਹੈਗਾ ਕੰਜਰੀ ਵਾਲਾ ਪੁਲ, ਉੱਥੇ ਆ ਮੈਚ। ਇੱਧਰ ਇੱਧਰਲੀ ਸਾਈਡ ਕੀ ਨਾਂ ਲਈਦਾ ਵਾ, ਟਾਰੀ ਵਾਲੀ ਸਾਈਡ। ਤੇ ਬਾਕੀ ਹੋਰ ਮੇਰੇ ਭਰਾ ਠੀਕ ਠਾਕ ਸਾਰੇ ਜਣੇ? ਤੇ ਬਾਕੀ ਬੜਾ ਤੁਹਾਡਾ ਧੰਨਵਾਦ, ਤੁਸੀਂ ਵੀਡੀਓ ਵੇਖਦੇ ਜੇ ਤੇ ਬੜਾ ਪਿਆਰ ਸਤਿਕਾਰ ਕਰਦੇ ਜੇ ਤੇ ਬੜਾ ਚੰਗਾ ਲੱਗਦਾ। ਤੇ ਬਾਕੀ ਬਾਬਾ ਮਿਹਰ ਕਰੇ, ਆਪਾਂ ਬਣਾਉਂਦੇ ਆ ਜੁਗਾੜ ਵਧੀਆ ਨਵਿਆਂ ਮੁੰਡਿਆਂ ਵਾਸਤੇ ਕਿ ਚਲੋ ਜਿਹੜੇ ਲਾਗੇ ਲਾਗੇ ਆ ਨਾ, ਕਿ ਪਲੇਅਰ ਕੋਈ ਵੀ ਮਿਹਨਤ ਲਾਵੇ ਨਾ, ਤਕੜਾ ਹੋਵੇ। ਬਾਕੀ ਆਪਾਂ ਜਿੰਨੀ ਜੋਗੇ ਹੈਗੇ ਆ, ਆਪਾਂ ਆਪਦਾ ਫਰਜ਼ ਪੂਰਾ ਕਰਨਾ ਆ। ਵੇਖੋ ਕਿ ਆਪਾਂ ਨੂੰ ਕਈ ਵਾਰ ਕੋਈ ਪਲੇਅਰ ਸੋਚਦਾ ਕਿ ਮੈਂ ਤਕੜਾ ਹੋ ਗਿਆ ਹਨਾ, ਮੈਨੂੰ ਹੋਰ ਕਿਸੇ ਪਲੇਅਰ ਨੂੰ ਤਕੜਾ ਕਰਨ ਦਾ ਬਾਰੇ ਨਹੀਂ ਸੋਚਦਾ ਕੋਈ, ਘੱਟ ਸੋਚਦੇ ਆ ਨਾ ਕਈ ਪਲੇਅਰ। ਤੇ ਬਾਕੀ ਮੈਂ ਸਾਰੇ ਪਲੇਅਰਾਂ ਗਾੜੀ ਬੇਨਤੀ ਕਰਦਾ ਜਿਹੜੇ ਸੀਨੀਅਰ ਪਲੇਅਰ ਆ ਨਾ, ਵੀ ਤੁਸੀਂ ਪਿੰਡੋਂ ਪਿੰਡੀ ਸੋਚਿਆ ਕਰੋ ਕਿ ਵਧੀਆ ਪਲੇਅਰਾਂ ਨੂੰ ਗਾਈਡੈਂਸ ਦਿਆ ਕਰੋ। ਬਾਕੀ ਥੋੜਾ ਜਿਹਾ ਇਹ ਚੀਜ਼ ਹੋ ਜਾਂਦਾ ਕਿ ਜਿੰਨੇ ਵੀ ਬੱਚੇ ਨਵੇਂ ਆ ਤੇ ਬੱਚਿਆਂ ਨਵਿਆਂ ਨੂੰ ਵੀ ਇੱਕ ਬੇਨਤੀ ਹੈ ਕਿ ਜਿਹੜੇ ਸੀਨੀਅਰ ਪਲੇਅਰ ਹੁੰਦੇ ਉਹਦੀ ਇੱਜ਼ਤ ਕਰਿਆ ਕਰੋ ਹਨਾ, ਕਿ ਵਧੀਆ ਜਿਹੜਾ ਤੁਹਾਨੂੰ ਗਾਈਡੈਂਸ ਵਧੀਆ ਦਿੰਦਾ ਤੇ ਉਹਦੀ ਇੱਜ਼ਤ ਕਰਨੀ ਜ਼ਰੂਰੀ ਹੁੰਦੀ। ਹੁਣ ਮੇਰਾ ਮੋਟਿਵ ਇਹ ਆ ਕਿ ਚਲੋ ਮੈਂ ਘਰੇ ਜਿੰਮ ਬਣਾਉਣ ਲੱਗਾ ਵੀ ਵਧੀਆ ਲਾਗੇ ਲਾਗੇ ਦੇ ਮੁੰਡੇ ਜਿਹੜੇ ਵੀ ਜਿੰਨੇ ਜੋਗਾ ਹੈਗਾ ਵੀ, ਬਾਕੀ ਚਲੋ ਡਾਈਟ ਵੀ ਦਿਆ ਕਰਾਂਗੇ ਜਿੰਨੀ ਜੋਗੇ ਹੈਗੇ ਆ ਹਨਾ। ਤੇ ਬਾਕੀ ਸਾਰਿਆਂ ਭੈਣ ਭਰਾਵਾਂ ਦੇ ਸਦਕੇ ਵੀ ਬਾਕੀ ਹੌਲੀ ਹੌਲੀ ਚਲੋ ਆਪਣੇ ਨਾਲ ਜਿੰਨੇ ਵੀ ਪਲੇਅਰ ਜੁੜਨਗੇ ਤੇ ਬਾਕੀ ਆਪਾਂ ਕਰਾਂਗੇ ਜਿੰਨੇ ਜੋਗੇ ਹੋਵਾਂਗੇ ਹਨਾ। ਤੇ ਹੌਲੀ ਹੌਲੀ ਆਪਾਂ ਨੂੰ ਸਟੈਪ ਬਾਈ ਸਟੈਪ ਜਦੋਂ ਆਪਾਂ ਕੋਈ ਵੀ ਚੀਜ਼ ਕਰਦੇ ਹਾਂ ਤੇ ਬਾਕੀ ਆਪਾਂ ਨੂੰ ਸੰਜੋਗ ਆ ਨਾ ਵੀ ਜਿਹੜਾ ਭੈਣ ਭਰਾ ਕਹਿੰਦਾ ਆਪਾਂ ਨੂੰ ਕਿ ਸਾਡੀ ਕੋਈ ਸੇਵਾ ਲਾਓ ਵੀ ਅਸੀਂ ਵੀ ਤੁਸੀਂ ਜਿੰਮ ਬਣਾਉਣ ਦਾ ਜੇ ਕੋਈ ਸੰਜੋਗ ਸਾਡੇ ਵੱਲੋਂ ਵੀ ਜੇ ਚਾਹੀਦਾ ਆ ਕੋਈ ਵੀ। ਤੇ ਬਿੱਲੇ ਵੀਰ ਦਾ ਵੀ ਆਇਆ ਸੀ ਯੂਕੇ ਤੋਂ ਫੋਨ, ਕਹਿੰਦਾ ਗੋਪੀ ਜਿਹੜੀ ਵੀ ਚੀਜ਼ ਚਾਹੀਦੀ ਹੋਈ ਮੈਨੂੰ ਦੱਸਿਓ ਵੀ ਆਪਾਂ ਤੁਹਾਡੇ ਨਾਲ ਆ। ਤੇ ਜਦੋਂ ਇਹੋ ਜਿਹੇ ਭਰਾ ਨਾਲ ਹੋਣ ਤੇ ਤੁਹਾਨੂੰ ਪਤਾ ਆਟੋਮੈਟਿਕ ਹੀ ਸਾਰਾ ਕੁਝ ਹੋ ਜਾਂਦਾ। ਹੁਣ ਵੀਰ ਨੇ ਕਿਹਾ ਕਿ ਜਿਹੜੀ ਵੀ ਚੀਜ਼ ਦੀ ਲੋੜ ਹੋਈ ਗੋਪੀ ਦੱਸੀ ਵੀ ਆਪਾਂ ਤੁਹਾਡੇ ਨਾਲ ਆ। ਤੇ ਆਪਾਂ ਸੇਵਾ ਕਰਨੀ ਆ ਬੱਚਿਆਂ ਛੋਟਿਆਂ ਦੀ। ਜੋ ਮੇਰਾ ਦਿਲ ਦੀ ਤਮੰਨਾ ਨਾ ਇੱਕ, ਆਪਾਂ ਦਸ ਦਸ ਪੰਦਰਾਂ ਮੁੰਡੇ ਰੱਖਣੇ ਲਾਗੇ ਲਾਗੇ ਦੇ ਪੂਰੇ ਟੌਪ ਦੇ ਟੌਪ ਦੇ ਪਲੇਅਰ ਬਣਾਉਣੇ ਆ। ਤੇ ਉਹਦੇ ਲਈ ਆਪਾਂ ਨੂੰ ਕੁਝ ਵੀ ਕਰਨਾ ਪੈ ਜੇ ਆਪਾਂ ਕਰਾਂਗੇ। ਵੀ ਇੱਕ ਭਲਵਾਨ ਰੱਖਾਂਗੇ ਵਧੀਆ, ਜਿਹੜਾ ਇਹਨਾਂ ਨੂੰ ਭਲਵਾਨੀ ਦੇ ਦਾਅ ਪੇਚ ਦੱਸੂਗਾ ਤੇ ਕਬੱਡੀ ਦੇ ਤੇ ਫਿਰ ਆਪਾਂ ਹੈਗੇ ਹੀ ਹੈਗੇ ਆ। ਤੇ ਪੂਰੀ ਪ੍ਰੈਕਟਿਸ ਕਰਾਉਣ ਨੂੰ ਹੁਣ ਆਪਾਂ ਜਿਸ ਤਰ੍ਹਾਂ ਜਿੰਮ ਛੱਡਤਾ ਤੇ ਖਾੜਾ ਬਣ ਜਾਣਾ ਤੇ ਥੋੜੀ ਜਿਹੀ ਹੋਰ ਗਰਾਊਂਡ ਛੱਡ ਦਾਂਗੇ ਕਬੱਡੀ ਖਿਡਾਉਣ ਨੂੰ ਵੀ।
ਤੇ ਬਾਕੀ ਭੈਣ ਭਰਾ ਵਾਧੂ ਹੈਗੇ ਆ ਤੇ ਸਾਰਿਆਂ ਦੇ ਸੰਯੋਗ ਦੇ ਨਾਲ ਆਪਾਂ ਪੂਰਾ ਵਧੀਆ ਅਕੈਡਮੀ ਬਣਾ ਲੈਣੀ ਪੂਰੀ ਵਧੀਆ, ਬਾਬਾ ਸੁੱਖ ਰੱਖੇ ਆਉਣ ਵਾਲੇ ਟਾਈਮ 'ਚ। ਤੇ ਬਾਕੀ ਇਹ ਸਾਰਾ ਕੁਝ ਹੋਣਾ ਕਾਹਦੇ ਸਦਕੇ? ਮਹਾਰਾਜ ਬਾਪੂ ਦਇਆ ਸਿੰਘ ਦੇ ਸਦਕੇ, ਗੁਰੂ ਹਰਗੋਬਿੰਦ ਸਾਹਿਬ ਨੇ ਮਿਹਰ ਕਰਨੀ ਹੈ। ਬੰਦਾ ਕੌਣ ਹੁੰਦਾ? ਬੰਦਾ ਨਹੀਂ ਕੁਝ ਵੀ ਕਰਦਾ, ਵਾਹਿਗੁਰੂ ਕਰਦਾ। ਬਾਕੀ ਆਪਾਂ ਸੱਚੀ ਨੀਤ ਦੇ ਨਾਲ ਲੈ ਕੇ ਚੱਲਾਂਗੇ ਸਾਰਾ ਕੁਝ ਹਨਾ, ਤੇ ਪੂਰਾ ਦਿਲੋਂ ਦਿਲੋਂ ਕੀ ਜਿਸ ਤਰ੍ਹਾਂ ਇੱਕ ਹਿਸਾਬ ਦਾ ਕੀ ਦਿਲੋਂ ਕਰਾਂਗੇ ਸਾਰਾ ਕੁਝ ਨਵਿਆਂ ਪਲੇਅਰਾਂ ਲਈ ਸਾਰਾ ਕੁਝ, ਕਿ ਬਾਬਾ ਸੁੱਖ ਰੱਖੇ। ਬਾਕੀ ਸਾਰੇ ਭੈਣ ਭਰਾਵਾਂ ਦੇ ਨਾਲ ਆ ਤੇ ਪੂਰਾ ਵਧੀਆ ਕੰਮ ਕਰਾਂਗੇ, ਬਾਬਾ ਸੁੱਖ ਰੱਖੇ। ਫਿਰ ਫਰੰਦੀਪੁਰ ਦੀ ਟੀਮ ਇਦਾਂ ਹੀ ਬਾਬਾ ਚਲਾਉਂਦਾ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਕਿਉਂਕਿ ਜੋ ਬੱਚੇ ਆਪਾਂ ਹੌਲੀ ਹੌਲੀ ਕੱਢਾਂਗੇ ਨਾ ਤੇ ਸਮਝ ਲਓ ਪਨੀਰੀ ਨਾਲ ਰਲ ਜਾਂਦੀ ਆ, ਇੱਕ ਰਲ ਗਿਆ, ਦੋ ਰਲ ਗਏ, ਤਿੰਨ ਰਲ ਗਏ, ਇਦਾਂ ਹੀ ਹੌਲੀ ਹੌਲੀ ਤੁਹਾਨੂੰ ਪਤਾ ਟੀਮ ਦੇ ਨਾਲ ਰਲੀ ਜਾਣੇ ਆ। ਤੇ ਫਿਰ ਆਪਾਂ ਜਿਹੜਾ ਦੂਰ ਨੇੜੇ ਵਾਲਾ ਹੋਊਗਾ ਉਹਨੂੰ ਰੱਖ ਵੀ ਲਿਆ ਕਰਾਂਗੇ ਪਲੇਅਰ ਨੂੰ, ਜੇ ਇੱਥੇ ਰਹਿਣਾ ਚਾਹੂਗਾ ਕੋਈ ਹਨਾ। ਤੇ ਬਾਕੀ ਚਲੋ ਭੈਣ ਭਰਾਵਾਂ ਦੇ ਨਾਲ ਸਾਰਿਆਂ ਦੀ ਸੰਯੋਗ ਦੇ ਨਾਲ ਸਾਰਾ ਕੁਝ ਹੋ ਜਾਣਾ। ਬਾਕੀ ਬੜੇ ਜਾਣੇ ਭੈਣ ਭਰਾ ਕਹਿੰਦੇ ਆ ਜਿਹੜੀ ਚੀਜ਼ ਦੀ ਲੋੜ ਹੋਈ ਦੱਸਿਓ, ਤੇ ਬਾਕੀ ਕੋਈ ਨਹੀਂ, ਬਾਬਾ ਮਿਹਰ ਕਰੇ ਸਾਰਾ ਕੁਝ ਸਾਰਾ ਕੁਝ ਹੀ ਹੋ ਜਾਣਾ ਭੈਣ ਭਰਾਵਾਂ ਦੇ ਸੰਯੋਗ ਦੇ ਨਾਲ। ਬਾਕੀ ਜੇ ਆਪਾਂ ਚੰਗਾ ਕੰਮ ਕਰਾਂਗੇ ਤੇ ਦੁਨੀਆ ਫਿਰ ਤੁਹਾਨੂੰ ਪਤਾ ਚੰਗੇ ਕੰਮ ਨੂੰ ਯਾਦ ਰੱਖਦੀ ਹੈ ਨਾ। ਤੇ ਬਾਕੀ ਆਪਾਂ ਜਿੰਨੀ ਜੋਗੇ ਹੈਗੇ ਆ, ਮੈਂ ਕੋਈ ਬਾਹਲਾ ਲੈਂਡ ਲੋਰਡ ਨਹੀਂ ਹੈਗਾ ਕਿ ਮੇਰੇ ਤੋਂ ਵੀ ਬੜਾ ਕੁਝ ਹੈਗਾ ਵਾ। ਤੇ ਬਾਕੀ ਇਹ ਕਰਾਉਣ ਵਾਲਾ ਮਹਾਰਾਜ ਆ ਬਾਪੂ ਦਇਆ ਹੋ ਗੁਰੂ ਹਰਗੋਬਿੰਦ ਸਾਹਿਬ, ਬਾਬਾ ਬਿਧੀ ਚੰਦ, ਉਹਨੇ ਆਪ ਕਰਾਉਣਾ ਸਾਰਾ ਕੁਝ, ਬੰਦਾ ਨਹੀਂ ਕੁਝ ਕਰਦਾ। ਬੰਦਾ ਤੇ ਐਵੇਂ ਮੈਂ ਮੈਂ ਹੀ ਕਰਦਾ ਵਾ ਕਿ ਮੈਂ ਕੀਤਾ ਮੈਂ ਕੀਤਾ, ਬੰਦਾ ਕੁਛ ਨਹੀਂ ਕਰਦਾ ਜੱਟੋ, ਜੋ ਕਰਦਾ ਪ੍ਰਮਾਤਮਾ ਕਰਦਾ। ਤੇ ਜਿੰਨੇ ਵਡਿਆਈ ਦੇਣੀ ਹੁੰਦੀ ਆ ਪ੍ਰਮਾਤਮਾ ਨੇ, ਤੇ ਪ੍ਰਮਾਤਮਾ ਹੀ ਵਡਿਆਈ ਦਿੰਦਾ ਸਾਰਿਆਂ ਨੂੰ। ਤੇ ਮੇਰੀ ਤੇ ਇੱਕੋ ਸੋਚਣੀ ਆ, ਤੇ ਜੇ ਤੁਸੀਂ ਮੰਗਦੇ ਹੁੰਦੇ ਜੇ ਤੇ ਸੱਚੀ ਨੀਤ ਦੇ ਨਾਲ ਵਾਹਿਗੁਰੂ ਤੋਂ ਮੰਗਿਆ ਕਰੋ, ਜਿਹਦੇ ਘਰ ਕਿਸੇ ਗੱਲ ਦਾ ਘਾਟਾ ਨਹੀਂ ਹੈਗਾ। ਜਿਹਦੇ ਮੰਨ ਕੇ ਚੱਲੋ ਕਿ ਭਾਂਡੇ ਭਰੇ ਆ ਸਦਾ ਹੀ ਤੇ ਸਦਾ ਹੀ ਭਰੇ ਰਹਿਣੇ ਆ। ਮੰਨ ਕੇ ਚੱਲੋ ਕਿ ਗੁਰੂ ਦੇ ਭਾਂਡੇ ਇੰਨੇ ਭਰੇ ਆ, ਕਿਸੇ ਨੂੰ ਦੇ ਵੀ ਦਿੰਦਾ ਤੇ ਉਹ ਖਾਲੀ ਨਹੀਂ ਹੋਣ ਵਾਲੇ। ਆਪਾਂ ਕਈ ਵਾਰ ਬੰਦੇ ਤੋਂ ਆਸ ਲਾ ਲੈਂਦੇ ਕਿ ਆਹ ਬੰਦਾ ਮੈਨੂੰ ਕੁਝ ਦਊਗਾ, ਆਹ ਦਊਗਾ। ਬੰਦਾ ਨਹੀਂ ਕਿਸੇ ਨੂੰ ਕੁਝ ਦਿੰਦਾ। ਹਾਂ, ਜੇ ਬੰਦਾ ਤੁਹਾਨੂੰ ਦਊਗਾ ਉਹਦੇ ਤੋਂ ਆਪਣਾ ਹੋਊਗਾ ਤੇ ਫਿਰ ਦਊਗਾ। ਇਸ ਕਰਕੇ ਮਾਲਕ ਤੋਂ ਅਗਾੜੀ ਝੋਲੀ ਅੱਡਿਆ ਕਰੋ, ਜਿਹਦੇ ਘਰ ਕਿਸੇ ਗੱਲ ਦਾ ਘਾਟਾ ਨਹੀਂ ਹੈ। ਤੇ ਬਾਕੀ ਕਰਾਉਣ ਵਾਲਾ ਉਹ ਮਾਲਕ ਆ, ਜਰੀਆ ਬਣਾਉਂਦਾ ਹੁੰਦਾ ਕਿਸੇ ਨੂੰ। ਇਸ ਕਰਕੇ ਮਿਹਨਤ ਕਰਿਆ ਕਰੋ ਤੇ ਮਿਹਨਤ ਦੇ ਉੱਤੇ ਫੋਕਸ ਰੱਖਿਆ ਕਰੋ। ਨਵਿਆਂ ਪਲੇਅਰਾਂ ਨੂੰ ਮੈਂ ਇਹੀ ਬੇਨਤੀ ਕਰਦਾ, ਨਸ਼ੇ ਪੱਤੇ ਤੋਂ ਦੂਰ ਰਹੋ, ਮਿਹਨਤ ਕਰੋ ਤੇ ਰੱਬ ਦਾ ਨਾਮ ਲਓ। ਤੇ ਬਾਕੀ ਜਿਹੜੇ ਬੱਚੇ, ਨਵੇਂ ਬੱਚੇ ਜਿਹੜੇ ਕੋਈ ਵੀ ਆ, ਜਿਹੜੇ ਪਲੇਅਰ ਵੀ ਨਹੀਂ ਆ, ਚਲੋ ਉਦਾਂ ਹੀ ਘਰਾਂ ਦੇ ਵਿੱਚ ਆ ਨਾ ਬੱਚੇ ਆ, ਛੋ- ਸਾਰੇ ਜਣੇ ਗਰਾਊਂਡ ਦੇ ਨਾਲ ਜੁੜੋ, ਨਸ਼ੇ ਪੱਤੇ ਨਾ ਕਰੋ ਮੇਰੇ ਭਰਾ, ਗਰਾਊਂਡ ਦੇ ਨਾਲ ਜੁੜੋ ਤੇ ਆਪਦੀ ਜਵਾਨੀ ਨੂੰ ਸਾਂਭ ਕੇ ਰੱਖੋ। ਸਵੇਰੇ ਮਿਹਨਤ ਜਾਂ ਲੱਤਾਂ ਦੀ ਰੱਖ ਲਾ ਵੀ ਲੱਤਾਂ ਦੀ ਫੁੱਲ ਮਿਹਨਤ ਕਰਨੀ ਆ, ਤੇ ਜਿਸ ਤਰ੍ਹਾਂ ਸ਼ਾਮਾਂ ਨੂੰ ਉਤਲੀ ਲਾ ਲਿਆ ਕਰ ਫੁੱਲ ਮਿਹਨਤ। ਤੇਜ਼ ਹੋ ਤੇਜ਼, ਤੇਰੇ ਤੋਂ ਪੰਜਾਹ ਨਹੀਂ ਲੱਗਣੇ ਮੈਨੂੰ, ਜ਼ਿਆਦਾ ਝੂਠ ਮਾਰੀ ਜਾਣਾ। ਸੱਤਰ ਕਿੱਥੇ ਲਾ ਲੇਂਗਾ? ਲਾ ਲੇਂਗਾ। ਖਿੱਚ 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 ਫਿਰ। ਕੁੜੀ ਐ ਕਿੱਡਾ ਕੱਦ ਆ, ਹੁਣ ਕਰੀਏ ਕੁਝ ਲੋਕਾਂ ਨੂੰ ਕਰਕੇ ਦਿਖਾਈਏ। ਦੌੜ ਕਿੰਨੀ ਲਾਈ ਆ? ਦੌੜ ਕਿੰਨੀ ਲਾਈ ਆ? ਜਿਆਦੀ ਲਾਇਆ ਕਰ, ਥੋੜੀ ਆ ਦੌੜੋ। ਸਪ੍ਰਿੰਟਾਂ ਲਾਇਆ ਕਰ ਫੁੱਲ। ਲੇਟ ਬਣ ਜੂਗਾ ਬੰਦਾ, ਬਣੂ ਜ਼ਰੂਰ, ਇਹ ਨਹੀਂ ਕਿ ਬਣਨਾ ਨਹੀਂ ਆ। ਮਿਹਨਤ ਮਿਹਨਤ ਨਹੀਂ ਛੱਡਣੀ, ਮਿਹਨਤ ਆਪਦੀ ਫੁੱਲ ਲਾਉਣੀ ਆ। ਮਿਹਨਤ ਨਹੀਂ, ਇਹ ਨਹੀਂ ਕਿ ਮਿਹਨਤ ਨਹੀਂ ਕਰਨੀ ਆਪਾਂ ਤੇ ਆਪਾਂ ਇਦਾਂ ਕਰਨਾ। ਮਿਹਨਤ ਜਦੋਂ ਖਿੱਚ ਕੇ ਲਾਏਗਾ, ਸਾਲ ਲੇਟ ਬਣ ਜਾਏਗਾ ਪਲੇਅਰ, ਹੋਰ ਸਾਲ ਲੇਟ ਬਣ ਜਾਏਗਾ। ਜਿੰਨਾ ਬੰਦਾ ਮੈਂ ਕਹਿੰਦਾ ਵੀ ਕੱਢ ਕੱਢ ਕੇ ਬਣੂਗਾ ਨਾ, ਕੱਢ ਕੱਢ ਕੇ, ਉਹਨੂੰ ਕਦਰ ਆਊਗੀ ਕਿ ਮੈਂ ਕਿੱਦਾਂ ਪਲੇਅਰ ਬਣਿਆ। ਜਿੰਨਾ ਸੰਘਰਸ਼ ਕਰਕੇ ਪਲੇਅਰ ਬਣੂਗਾ, ਉਹਨੂੰ ਉਹਨੂੰ ਸਾਰ ਹੋਊਗੀ ਮੈਂ ਕਿੱਦਾਂ ਪਲੇਅਰ ਬਣਿਆ। ਮਿਹਨਤ ਕਰਨ ਦੀ, ਮਿਹਨਤ ਕਰਕੇ ਜਿਹੜਾ ਬੰਦਾ ਮਿਲੂ ਉਹ ਡੋਲੂ ਨਾ ਕਿਸੇ ਗੱਲੋਂ। ਤੇ ਜਿਹੜਾ ਮੰਨ ਕੇ ਚੱਲ ਛੇਤੀ ਬਣ ਜਾਂਦਾ, ਉਹਨੂੰ ਕਦਰ ਨਹੀਂ ਰਹਿੰਦੀ, ਉਹ ਕਦਰ ਨਹੀਂ ਕਰਦਾ ਇਹ ਚੀਜ਼ ਦੀ। ਇਸ ਕਰਕੇ ਮਿਹਨਤ ਕਰੋ, ਜੋ ਮਿਹਨਤ ਕਰੋਗੇ ਮਿਹਨਤ ਨੇ ਆਪਦਾ ਰੰਗ ਦਿਖਾਉਣਾ ਹੀ ਫਿਰ ਕੱਢ ਦੇ। ਇਸ ਕਰਕੇ ਹੁਣ ਤੇਰਾ ਸਰੀਰ ਵੀ ਤੁਰਿਆ ਹੀ ਤੇ ਮਿਹਨਤ ਕਰਿਆ ਕਰ, ਅੱਗੇ ਨਾਲੋਂ ਭਾਰ ਵਧਿਆ ਹੀ ਤੇਰਾ। ਕਿੰਨਾ ਭਾਰ ਹੋ ਗਿਆ?
ਹਾਂਜੀ, ਬਾਹਠ ਹੋ ਗਿਆ।
ਬਾਹਠ ਹੋ ਗਿਆ ਨਾ?
ਹਾਂਜੀ।
ਆ ਨਹੀਂ, ਅੱਗੇ ਨੂੰ ਹੋਇਆ ਭਾਰ ਤੇਰਾ ਵਧੀਆ। ਮਿਹਨਤ ਪਰ ਥੋੜੀ ਹੋਊ, ਮਿਹਨਤ ਵੱਧ ਰੱਖ।
ਵਧਾ ਦੇਣਾ ਭਲਵਾਨ ਜੀ।
ਹੁਣ ਮੰਨ ਕੇ ਚੱਲ ਕਿ ਤੈਨੂੰ ਪੰਜ ਸੌ ਦੋਹਰਾ ਚਾਹੀਦਾ ਹੀ ਚਾਹੀਦਾ ਡੇਲੀ ਦਾ। ਫਿਰ ਹੁਣ ਫਿਰ ਮੰਨ ਕੇ ਚੱਲ ਕਿ ਫਿਰ ਤੇਰੇ ਅੰਦਰ ਚ ਜਾਨ ਪੈਣੀ ਫੁੱਲ, ਜਿੰਨਾ ਤੂੰ ਅੰਦਰ ਨੂੰ ਜਮਾਏਗਾ ਉਨਾ ਜੰਮ ਜਾਣਾ ਹੀ। ਜੇ ਪੰਜ ਸੌ ਦੋਹਰਾ ਗਿਆ ਤੇ ਪੰਜ ਸੌ ਲਾਉਣਾ ਵਾ, ਸੁੱਤੇ ਨਹੀਂ ਰਹਿਣਾ। ਫੇਰ ਤੇਰਾ ਅੰਦਰ ਬਣਨਾ ਹੀ ਪੂਰਾ, ਜੰਮਣਾ ਹੀ ਅੰਦਰ। ਹੁਣ ਹੁਣ ਹੋਣੀ ਇਹਨੇ ਕੱਢਣਾ ਹੀ, ਹੁਣ ਸਰੀਰ ਫੁੱਟਣਾ ਸ਼ੁਰੂ ਹੋ ਗਿਆ, ਇਹਨੂੰ ਜਿਹੜੇ ਬੰਨੇ ਲਾਏਗਾ ਉਸੇ ਬੰਨੇ ਲੱਗ ਜਾਣਾ ਹੀ। ਹੁਣ ਜਿੱਡਾ ਤੂੰ, ਜਿੱਡਾ ਤੇਰਾ ਸਰੀਰ ਹੈ, ਥੱਕਣਾ ਥੋੜੀ ਬੰਦਾ ਚਾਹੀਦਾ ਵੀ ਐ ਉਮਰ 'ਚ ਬੰਦਾ ਥੱਕ ਜੇ।
ਠੀਕ ਆ ਭਲਵਾਨ ਜੀ।
ਮੈਂ ਜੋ ਮੈਂ ਅਜੇ ਹੁਣ ਮੈਂ ਅਜੇ ਨਹੀਂ ਥੱਕਦਾ, ਚੌਂਤੀਆਂ ਸਾਲਾਂ ਦਾ ਮੈਂ ਹੋ ਗਿਆ, ਮੈਂ ਅਜੇ ਨਹੀਂ ਥੱਕਦਾ। ਤੇ ਤੁਸੀਂ ਤੁਸੀਂ ਤੇ ਬੱਚੇ ਜੇ ਕੱਲ ਦੇ, ਤੁਸੀਂ ਤੇ ਥੱਕਣਾ ਨਹੀਂ ਚਾਹੀਦਾ ਤੁਹਾਨੂੰ। ਗੱਲ ਵੀ ਤੁਸੀਂ ਥੋੜੀ ਥੱਕਣਾ ਚਾਹੀਦਾ। ਹੁਣ ਪਲੇਅਰ ਮਿਹਨਤ ਘੱਟ ਕਰਦੇ ਆ, ਮਿਹਨਤ ਕਰਦੇ ਨਹੀਂ ਆ। ਦੋ ਕੌਡੀਆਂ ਪਾਉਂਦੇ ਥੱਕ ਜਾਂਦੇ ਆ, ਤੇ ਦੋ ਇਹ ਜੇ ਚੈਨ ਚ ਲੱਗਦੇ ਤੇ ਇੱਕ ਕੌਡੀ ਲੱਗਦੇ ਕਿਤੇ ਤੇ ਥੱਕ ਜਾਂਦੇ। ਥੱਕਦੇ ਕਿਉਂ ਆ? ਮਿਹਨਤ ਨਹੀਂ ਕਰਦੇ।
ਘੰਟਾ ਘੰਟਾ ਘੁਲੇ ਹੈ ਕੋਈ ਕਿਸੇ ਦੇ ਨਾਲ ਖਾੜੇ 'ਚ, ਜ਼ੋਰ ਕਰੋ ਤੇ ਆਖੀਏ ਕੋਈ ਥੱਕ ਜੇ। ਮੈਂ ਜਵਾਨੀ ਦੇ ਕੁੜੇ ਸਾਹ ਨਹੀਂ ਚੜਦਾ ਹੁੰਦਾ ਵੀ ਸਾਹ ਕਹਿੰਦੇ ਕਿਹਨੂੰ ਆ। ਅਜੇ ਵੀ ਨਹੀਂ ਸਾਹ ਚੜਦਾ ਵੀ ਸਾਹ ਕਿਹਨੂੰ ਕਹਿੰਦੇ ਯਾਰ। ਸਾਹ ਤੇ ਪਲੇਅਰ ਨੂੰ ਚੜਨਾ ਨਹੀਂ ਚਾਹੀਦਾ। ਇਸ ਕਰਕੇ ਮਿਹਨਤ ਲਾਇਆ ਕਰੋ ਫੁੱਲ।